ਸਰਕਾਰ ਪਾਰਟੀ ਵਿੱਚ ਬੜਾ ਮਿਲਿਆ, ਸਰਵਿਸ ਥੋੜੀ ਆ। ਪਾਰਟੀ ਪ੍ਰਤੀ ਸਰਵਿਸ ਥੋੜੀ ਆ। ਆ ਕਈ ਬੱਚਿਆਂ ਬੈਠੇ ਨੇ ਪ੍ਰਿੰਸੀਪਲ ਸਾਹਿਬ ਸਰਦਾਰ ਅੰਗਰੇਜ਼ ਸਿੰਘ।
ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਨਰੇਸ਼ ਮਹਾਜਨ ਜੀ, ਹਲਕਾ ਇੰਚਾਰਜ ਬਟਾਲਾ, ਮੀਤ ਪ੍ਰਧਾਨ ਪੰਜਾਬ ਲਖਵਿੰਦਰ ਸਿੰਘ ਜੀ ਘੁੰਮਣ, ਐਸਸੀ ਵਿੰਗ ਦੇ ਪ੍ਰਧਾਨ।
ਜਾਚਨਾ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਪਰ ਆਪਾਂ ਅੱਗੇ ਹਾਲਾਤ ਵੀ ਵੇਖਣੇ ਨੇ, ਗਰਮੀ ਬਹੁਤ ਹੈ, ਸੰਗਤ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਇਕਬਾਲ।
ਧੰਨਵਾਦ ਹਲਕਾ ਇੰਚਾਰਜ।
ਮੇਰੇ ਪਿਤਾ ਸਮਾਨ
ਬਘੇਲ ਆਪਣੇ ਬੰਦੇ।
ਸਰਦਾਰ ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਹਰਦੇਵ ਸਿੰਘ ਜੀ ਚੇਅਰਮੈਨ ਸਾਹਿਬ ਔਰ ਇੱਕ ਤੋਂ ਇੱਕ ਸਤਿਕਾਰਯੋਗ ਜੀ ਫਤਿਹ।
ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ, ਕੋਰ ਕਮੇਟੀ ਮੈਂਬਰ ਸਾਹਿਬ ਪਹੁੰਚ ਗਏ ਨੇ।
ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ੍ਰੀ ਅਕਾਲ।
Carry on.
ਸਾਡੇ ਸ਼ਹਿਰੀ ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ ਤੋਂ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ, ਵੈਰੀ ਗੁੱਡ। ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ, ਸਾਡੇ ਧੜਕ ਜਰਨੈਲ ਔਰ ਸਾਡੇ ਦਿਲਾਂ ਦੀ ਧੜਕਣ ਸਟੇਜ ਤੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੀ ਬੜੇ ਚਿਰ ਤੋਂ ਉਡੀਕ ਸੀ। ਬਹੁਤ ਬਹੁਤ ਧੰਨਵਾਦ ਬੱਬੇਹਾਲੀ ਸਾਹਿਬ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਨਾਂ ਲੈਣਾ ਛੇੜ ਤਾਂ ਨਹੀਂ ਪਾ ਰਿਹਾ ਵੀ ਇੱਕ ਦਾ ਰਹਿ ਗਿਆ ਤੇ ਬਾਕੀਆਂ ਨਾਰਾਜ਼ ਹੋਣ, ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ। ਉਦਾਂ ਤੁਹਾਡੇ ਸਾਰਿਆਂ ਦੇ ਨਾਮ ਮੇਰੇ ਦਿਲ ਤੇ ਲਿਖੇ ਨੇ। ਮੇਰੇ ਵਾਸਤੇ ਜਿੱਦਾਂ ਦੇ ਸਟੇਜ ਤੇ ਬੈਠੇ।
ਤੁਹਾਡੇ ਟੈਕਨੀਕਲੀ ਗੱਲ ਧਿਆਨ ਦੇ ਵਿੱਚ ਲਿਆਦਾ। ਜਿਹੜਾ 300 ਯੂਨਿਟ ਮਾਫ ਕੀਤਾ ਨਾ, ਉਹਦੇ ਵਿੱਚ ਵੀ ਇੱਕ ਗੋਰਖ ਧੰਦਾ ਪਾਲਿਸੀ ਆ। ਪਹਿਲਾ ਬਿੱਲ ਆਊਗਾ ਤੁਹਾਡਾ 23 ਦਿਨ ਦਾ, ਉਹ ਜ਼ੀਰੋ ਬਿੱਲ ਹੋਊਗਾ। ਫੇਰ ਤੁਹਾਡਾ ਬਿੱਲ ਆਊਗਾ 27 ਦਿਨਾਂ ਦਾ, ਉਹ ਜ਼ੀਰੋ ਬਿੱਲ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸਾਡੇ ਕੋਰ ਕਮੇਟੀ ਦੇ ਮੈਂਬਰ ਗੁਰਬਚਨ ਸਿੰਘ ਜੀ ਬੱਬੇ ਵਾਲੀ, ਰਮਨ
ਸਿੰਘ ਜੀ ਬੱਬੇ ਵਾਲੀ ਸਾਹਿਬ, ਜਿਨ੍ਹਾਂ ਦੀ ਆਮਦ ਤੇ ਸਾਰਾ ਪ੍ਰੋਗਰਾਮ।
ਲੀਡਰ, ਕੋਰ ਕਮੇਟੀ ਦੇ ਮੈਂਬਰ ਤੇ ਸੀਨੀਅਰ ਮੀਤ ਪ੍ਰਧਾਨ।
ਮੇਰੇ ਉਹ ਵੀ ਦਾਦਾ ਜੀ ਤੇ ਜਿੰਨੀ ਸਮੂਹ ਲੀਡਰਸ਼ਿਪ ਸਟੇਜ ਤੇ ਬੈਠੀ ਹੈ ਤੇ ਜਿੰਨੀ ਸੰਗਤ ਇੱਥੇ ਆਈ ਹੋਈ ਹੈ, ਉਹਨਾਂ
ਬਾਪੂ ਜੀ ਬੈਠੇ ਆ, ਸੰਧੂ ਸਾਹਿਬ ਬੈਠੇ ਆ, ਮਾਈ ਸਾਹਿਬ ਬੈਠੇ ਆ, ਬਾਕੀ ਸਾਰੇ ਹੀ ਮੇਰੇ ਸਤਿਕਾਰਯੋਗ ਘੁੰਮਣ ਸਾਹਿਬ, ਆਓ ਪੰਡਾਲ 'ਚ ਬੈਠੇ ਸਾਰੇ ਫਤਿਹ।
ਹਾਲੀ ਜਿਹੜੇ ਜ਼ਿਲ੍ਹੇ ਦੇ ਉਹ ਸਾਰਾ ਕੁਝ ਤੇ 5 ਸਾਲਾਂ ਦੇ ਵਿੱਚ ਨਾ ਕੋਈ।
ਲਿਆਓ ਲਿਆਓ, ਤੁਸੀਂ ਆਓ ਆਓ ਆਓ।
ਅਰੇ ਫੋਟੋ ਕਰ। ਭਾਈ ਨਾਲ ਹੋ ਜਾਓ, ਨਾਲ ਹੋ ਜਾਓ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਤੋਂ ਬਾਅਦ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਨੇ ਬੋਲਣਾ ਹੈ।
ਹੁਣ ਮੈਂ ਬੇਨਤੀ ਕਰਾਂਗਾ ਆਪਣੀ ਕਹਿਣੀ ਤੇ
ਜਰਨੈਲ ਸਿੰਘ ਜੀ ਮਹਾਨ ਇਸ ਹਲਕੇ ਦੇ।
ਸਭ ਤੋਂ ਪਹਿਲਾਂ
ਆ ਬੂਟੇ
ਸਾਡੇ
ਬਾਜੀ ਬਾਜੀ ਸਾਈਡ ਤੇ।
ਘੁੰਮਣ ਸਾਹਿਬ ਤੇ ਬਾਕੀ ਜਿਹੜੇ ਸਾਰੇ ਵੀਰ ਬੈਠੇ ਨੇ, ਇਹਨਾਂ ਦੇ ਮੈਂ ਰੌਣਕੀ ਸਾਹਿਬ ਤੇ ਸਾਰੇ।
ਇੱਧਰ ਧਿਆਨ ਦਿਓ ਜੀ, ਫੋਟੋ ਖਿਚਾ ਲਓ, ਤਾਂ ਜਾ, ਤਾਂ ਜਾ।
ਮੈਂ ਤੁਹਾਡੇ ਨਾਲ ਦੋ ਗੱਲਾਂ ਸਿਰਫ ਕਰਨੀਆਂ ਨੇ, ਬਹੁਤੀਆਂ ਨਹੀਂ, ਤੇ ਸੁਣ ਲਿਓ। ਆ ਬੱਚਿਆਂ ਨੂੰ ਕਦੀ ਬੱਬੇਹਾਲੀ ਸਾਹਿਬ ਨੂੰ ਆਸ਼ੀਰਵਾਦ।
ਉਹ ਖਲੋ ਜਾ ਮੇਰੇ ਵੀਰ। ਦੂਜੀ ਬੇਨਤੀ ਹੈ ਰਮਨਦੀਪ ਸਿੰਘ ਜੀ ਨੂੰ, ਨਰੇਸ਼ ਮਹਾਜਨ ਜੀ।
ਭਾਈ ਦੇਖਿਓ ਬੜਿਆ ਨੂੰ। ਭਾਈ ਥੋੜਾ ਫੋਨ ਨਾ ਕਰ ਮਾੜਿਆ।
ਉਹ ਖਲੋ ਜਾ ਮੇਰੇ ਵੀਰ। ਦੂਜੀ ਬੇਨਤੀ ਹੈ ਰਮਨਦੀਪ ਸਿੰਘ ਜੀ ਨੂੰ, ਨਰੇਸ਼ ਮਹਾਜਨ ਜੀ।
ਭਾਈ ਦੇਖਿਓ ਬੜਿਆ ਨੂੰ। ਭਾਈ ਥੋੜਾ ਫੋਨ ਨਾ ਕਰ ਮਾੜਿਆ।
ਉਹ ਖਲੋ ਜਾ ਮੇਰੇ ਵੀਰ। ਦੂਜੀ ਬੇਨਤੀ ਹੈ ਰਮਨਦੀਪ ਸਿੰਘ ਜੀ ਨੂੰ, ਨਰੇਸ਼ ਮਹਾਜਨ ਜੀ।
ਭਾਈ ਦੇਖਿਓ ਬੜਿਆ ਨੂੰ। ਭਾਈ ਥੋੜਾ ਫੋਨ ਨਾ ਕਰ ਮਾੜਾ ਜਿਹਾ। ਬਾਪੂ ਜੀ ਨੂੰ ਲਿਆਓ ਮਾੜੀ ਅੱਗੇ ਭਾਈ।
ਅੱਜ ਮੈਂ ਹਲਕਾ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਕੰਸਟੀਚੁਐਂਸੀ ਆ, ਗੁਰ ਇਕਬਾਲ ਸਿੰਘ ਮਾਹਲੇ ਦੇ ਇੰਚਾਰਜ ਨੇ ਤੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰਜਾਂ ਨੂੰ ਮੀਤ ਪ੍ਰਧਾਨ ਬਣਾਇਆ, ਕਿਸੇ ਨੂੰ ਜਨਰਲ ਸਕੱਤਰ ਬਣਾਇਆ, ਇੱਦਾਂ ਦੀਆਂ ਨਿਯੁਕਤੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ। ਇਹਦੇ ਨਾਲ ਨਾਲ ਜਿਹੜੀ ਪ੍ਰਧਾਨ ਜੀ ਨੇ ਪਿੱਛੇ ਬੜੀ ਵੱਡੀ ਜਿੱਤ ਕੀਤੀ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਨੇ, ਤੇ ਉਹ ਵੀ ਜਿੱਤ ਦੀ ਖੁਸ਼ੀ ਵਿੱਚ ਉਹ ਵੀ ਗੱਲ ਸੁਨੇਹਾ ਦੇਣਾ ਕਿ ਅਕਾਲੀ ਦਲ ਨੇ ਬੜਾ ਵੱਡਾ ਕੰਮ ਕੀਤਾ ਕਿ ਜੇ ਨਾ ਮੋਰਚਾ ਲਾਉਂਦੇ, ਨਾ ਧਰਨੇ ਲਾਉਂਦੇ, ਉਹ ਜ਼ਮੀਨਾਂ ਨਹੀਂ ਸੀ ਜਿਹੜੀਆਂ ਇਹ ਬਚਣੀਆਂ। ਇੱਕ 31 ਤਰੀਕ ਨੂੰ ਮੋਗੇ ਬੜੀ ਵੱਡੀ ਰੈਲੀ ਹੋ ਰਹੀ ਹੈ ਤੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਲਕਿਆਂ 'ਚ ਅਸੀਂ ਬੰਦੇ ਲੈ ਕੇ ਜਾਣਾ। ਇਹ ਸਾਰਾ ਪ੍ਰੋਗਰਾਮ ਸੀ ਵੀ ਚੰਦ ਬੰਦੇ ਵਰਕਰ ਦੇ ਸੱਦਾਂਗੇ, ਪਰ ਜਦੋਂ ਸੁਨੇਹਾ ਮਿਲਿਆ ਤੇ 2,500-3 ਹਜ਼ਾਰ ਬੰਦਾ ਇਕੱਠਾ ਹੋ ਗਿਆ, ਬੜੀ ਵੱਡੀ ਰੈਲੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾਏ, ਕਿਉਂਕਿ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਹੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਪੰਜਾਬ ਨੂੰ ਬਚਾ ਸਕਦੀ ਹੈ। ਇਸ ਕਰਕੇ ਬੜਾ ਵੱਡਾ ਪ੍ਰੋਗਰਾਮ ਹੋਇਆ। ਮੈਂ ਲੋਕਾਂ ਦਾ ਇਸ ਗੱਲ ਧੰਨਵਾਦ ਕਰਦਾ। ਉਹ ਜ਼ਮਾਨਤ ਹੀ ਲੇਟ ਕਰ ਰਹੇ ਨੇ ਕਿਸੇ ਤਰੀਕੇ ਨਾਲ ਸਰਕਾਰ ਵਾਲੇ ਵੀ ਜ਼ਮਾਨਤ ਲੇਟ, ਕੇਸ ਦੇ ਵਿੱਚ ਕੁਛ ਨਹੀਂ। ਹੁਣ ਜਿੱਡੀ ਵੱਡੀ ਚਾਰਜ ਸ਼ੀਟ ਬਣਾਈ ਆ ਤੇ ਉਹ ਝੂਠ ਨੂੰ ਹੀ ਬਣਾਉਣ ਵਾਸਤੇ ਸੱਚ ਕਰਨ ਲਈ ਏਡੀ ਵੱਡੀ 40,000 ਰੁਪਏ ਦੀ ਜਾਂ ਜਿੰਨੇ ਪੇਜ ਲਾਏ ਨੇ। ਜੇ ਸੱਚਾ ਕੇਸ ਹੋਏ ਤੇ 10-15 ਕਾਗਜ਼ ਬੜੇ ਹੁੰਦੇ ਨੇ, ਤੇ ਉਹਨਾਂ ਨੇ ਬਾਹਰ ਆ ਜਾਣਾ। ਜਿਹੜੀ ਗੱਲ ਹੈ ਝਾੜੂ ਵਾਲਿਆਂ ਦੀ ਕਿ ਪਾਰਟੀ ਨੂੰ ਕਮਜ਼ੋਰ ਕਰਾਂਗੇ, ਮਜੀਠੀਆ ਸਾਹਿਬ ਨੂੰ ਅੰਦਰ ਰੱਖਾਂਗੇ, ਤੇ ਜੇ 2-4 ਮਹੀਨੇ ਲੱਗ ਵੀ ਜਾਣਗੇ, ਜਦੋਂ ਆਏ ਉਹਨਾਂ ਪੰਜਾਬ ਦੇ ਵਿੱਚ ਫਿਰਨਾ ਤੇ ਮਹੀਨੇ 2 ਮਹੀਨੇ ਸਾਰੀ ਗੱਲ ਕਵਰ ਹੋ ਜਾਣੀ ਹੈ। ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ ਕਿ ਕਿੰਨਾ ਕੁ ਨਸ਼ਾ ਵਿਕ ਰਿਹਾ, ਕਿੱਦਾਂ ਨੌਜਵਾਨ ਮਰ ਰਹੇ ਨੇ, ਕਿੱਦਾਂ ਟੀਕੇ ਲੱਗਣ ਡਏ ਨੇ। ਬਿਲਕੁਲ ਟੋਟਲੀ ਫੇਲ ਆ ਸਰਕਾਰ ਇਸ ਕੰਮ ਤੇ ਵੀ ਉਹ ਨਸ਼ਾ ਬੰਦ ਕਰ ਸਕੇ। ਤੇ ਇਹ ਲੋਕੀ ਸਮਾਂ ਦੇਣਗੇ, ਅਸੀਂ ਦੱਸਾਂਗੇ ਕਿੱਦਾਂ ਬੰਦ ਕਰਾਉਣਾ ਹੈ। ਅੱਜ ਤੋਂ 10 ਸਾਲ ਦਾ ਪਹਿਲਾਂ ਰਿਕਾਰਡ ਵੇਖ ਲਓ ਵੀ ਸਾਡੇ ਵੇਲੇ ਕਿੱਦਾਂ ਸਮਗਲਰ ਅੰਦਰ ਸੀ, ਕਿੱਦਾਂ ਨਸ਼ਾ ਬੰਦ ਕੀਤਾ ਸੀ, ਕਿੱਦਾਂ ਅਸੀਂ ਫੜ ਫੜ ਕੇ ਲੋਕਾਂ ਨੂੰ ਸਮਝਾਉਂਦੇ ਵੀ ਰਹੇ ਹਾਂ ਤੇ ਨਸ਼ੇ ਛਡਾਉਣ ਵਾਸਤੇ ਕੇਂਦਰਾਂ 'ਚ ਵੀ ਦਾਖਲ ਕਰਦੇ ਰਹੇ ਹਾਂ ਤੇ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ।
ਇਹ ਯੋਧਾ ਨਾਂ ਦੇ ਕੇ ਫੇਲ ਨੇ, ਬਿਲਕੁਲ ਟੋਟਲੀ ਫੇਲ। ਬਹੁਤ ਵਧੀਆ ਇਕੱਠ ਹੋਇਆ ਔਰ ਗੁਰਇਕਬਾਲ ਮਾਹਲ ਦੇ ਟੈਲੀਫੋਨ ਦੇ ਸੁਨੇਹੇ ਤੇ ਲੋਕ ਆਉਂਦੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਦੇਸ਼ ਸੁਣਨਾ ਚਾਹੁੰਦੇ ਨੇ, ਜੋ ਅਸੀਂ ਉਹਨਾਂ ਦਾ ਸੰਦੇਸ਼ ਦਿੱਤਾ। ਤੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਬਣੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ 27 ਵਿੱਚ ਮੁੱਖ ਮੰਤਰੀ। ਪ੍ਰਤਾਪ ਸਿੰਘ ਬਾਜਵੇ ਦੀ ਗੱਲ ਸਟੇਜ ਤੇ ਵੀ ਹੋਈ ਆ ਵੀ ਇੰਨੀ ਵਾਰੀ ਬਣਨ ਦੇ ਬਾਵਜੂਦ ਉਹਦੇ ਮੰਤਰੀ ਬਣਨ ਤੇ ਐਮਐਲਏ ਵਿੱਚ ਵੀ ਕੋਈ ਵੀ ਆਪਣੇ ਹਲਕੇ 'ਚ ਇਹੋ ਜਿਹਾ ਪ੍ਰੋਜੈਕਟ, ਉਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਮੈਂ ਕੋਈ ਵੱਡਾ ਪ੍ਰੋਜੈਕਟ ਇੱਥੇ ਲੈ ਕੇ ਆਇਆ। ਇਸ ਕਰਕੇ ਲੋਕ ਉਹਨਾਂ ਵੀ ਹੁਣ ਨਾਰਾਜ਼ ਹੋ ਚੁੱਕੇ।
ਤੇ ਇਹਨੂੰ ਚੁਣੌਤੀ ਕੋਈ ਨਹੀਂ ਮੰਨਦੇ ਜੀ। ਤੁਸੀਂ ਪੱਤਰਕਾਰ, ਚਲੋ ਚੁਣੌਤੀ ਕਹਿਤੀ ਹੈ, ਦੱਸੋ ਨਾ ਵੀ ਉਹਦਾ ਫਰਕ ਕੀ ਸੀ ਪਿਛਲੀ ਵਾਰ 2027 ਚ, ਇਹ 2022 ਚ ਸਾਰਾ 3500 ਵੋਟ ਦੇ ਫਰਕ ਨਾਲ ਨਿਕਲ ਕੇ ਗਿਆ ਤੇ ਪੂਰੀਆਂ ਪੂਛਾਂ ਚੁਕਾਈਆਂ ਇਹੋ ਜਿਹੀਆਂ ਸਾਰੇ ਹਲਕੇ 'ਚ ਇਹ ਮੇਰੇ ਅਕਾਲੀ ਦਲ ਦੇ ਸਾਥੀ ਨੇ। ਤੇ ਇਸ ਵਾਰ ਅਸੀਂ ਦਾਅਵਾ ਕਰਦੇ ਹਾਂ, ਜਿੱਦਾਂ ਮੇਰੇ ਪਿਤਾ ਜੀ ਨੇ ਕਿਹਾ ਕਿ ਐਤਕਾਂ 15,000 ਨਾਲ ਪ੍ਰਤਾਪ ਸਿੰਘ ਬਾਜਵਾ ਤੋਂ ਹਰਾ ਕੇ ਘੱਲਣਾ, ਇਹ ਮੁੱਖ ਮੰਤਰੀ ਕਹਿੰਦਾ, ਇਹਨੂੰ ਅਸੀਂ ਐਮਐਲਏ ਨਹੀਂ ਬਣਨ ਦੇਣਾ। ਦੇਖੋ, ਜਿੱਥੇ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਹੈ ਨਾ, ਉੱਥੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਆਪਾਂ ਗੁਰੂ ਰਾਮਦਾਸ ਦਾ ਪੱਲਾ ਫੜ ਕੇ ਚੱਲੇ ਆ, ਉਹ ਮੇਰੀ ਬੇੜੀ ਦਾ ਮਲਾਹ ਹੈ ਤੇ ਮੈਨੂੰ ਪਤਾ ਉਹ ਮੇਰੀ ਬੇੜੀ ਰਾਹ 'ਚ ਨਹੀਂ ਰੱਖੇਗਾ, ਪਾਰ ਲਾਏਗਾ।
ਮਾਹਲ ਸਾਹਿਬ, 2023 ਦੇ ਹੜ੍ਹ ਪੀੜਤਾਂ ਤੋਂ ਬਾਅਦ ਜਿਹੜਾ ਵਾ ਬੇਟ ਹਲਕੇ ਦਾ ਖਾਸ ਕਰਕੇ ਬਹੁਤ ਸੜਕਾਂ ਦਾ ਨੁਕਸਾਨ ਹੋਇਆ, ਪੁਲੀਆਂ ਨੁਕਸਾਨੀਆਂ ਗਈਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਜਿੱਦਣ ਸਾਡੇ ਨਾਲ ਬੰਦੇ ਸ਼ਾਮਲ ਹੋਏ ਸੀ ਕਿ ਸਰਕਾਰ ਦੇ ਤੇ ਪੱਲੇ ਕੱਖ ਨਹੀਂ, ਝੂਠ ਮਾਰ ਕੇ ਸਰਕਾਰ ਬਣੀ ਹੈ। ਉਹ ਤੇ ਸਰਕਾਰ ਸਿਰਫ ਹੁਣ ਪੈਸੇ ਦੇਣ ਲਈ ਵੀ ਲੋਕਾਂ ਨੂੰ ਲੁੱਟਣਾ ਚਾਹੁੰਦੀ ਸੀ, 65,000 ਜ਼ਮੀਨ ਏਕੜ ਕਬਜ਼ਾ ਕਰਕੇ। ਚਲੋ, ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੁੱਕਿਆ, ਧਰਨੇ ਲਾਏ, ਮੋਰਚਾ ਲਾਉਣ ਦਾ ਪਲਾਨ ਬਣਾਇਆ ਤੇ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸਰਕਾਰ ਦੇ ਪੱਲੇ ਕੱਖ ਨਹੀਂ। ਇਹ ਸੜਕਾਂ ਜੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਤੇ ਗਾਂਹ ਵੀ ਸ਼੍ਰੋਮਣੀ ਅਕਾਲੀ ਦਲ ਹੀ ਬਣਾਏਗਾ। ਦੇਖੋ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, ਉਹਨਾਂ ਦਾ ਬਹੁਤ ਵਧੀਆ ਸੋਚ ਹੈ, ਉਹ ਮੇਰੇ ਨਾਲ ਚੱਲੇ ਨੇ, ਮੇਰੇ ਸਾਥੀ ਨੇ। ਮੇਰੇ ਪਰਿਵਾਰ ਦਾ ਹੋਰ ਪਰਿਵਾਰ ਚ ਵਾਧਾ ਹੋਇਆ, ਉਹਨਾਂ ਨੂੰ ਉਹਨਾਂ ਦਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਜੋ ਚਾਹੁੰਦੇ ਨੇ ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ ਜਾਣਗੀਆਂ।
ਧੰਨਵਾਦ।
ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ, ਉਹਨਾਂ ਦੇ ਇੱਕ ਕਾਲ ਦੇ ਉੱਤੇ ਮੈਂ ਸਮਝਦਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਇਹ 2027 ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਉੱਤੇ ਮੋਹਰ ਆ। ਔਰ ਮੈਂ ਸਮਝਦਾ ਕਿ ਇਸ ਸਰਕਾਰ ਦੇ ਖਿਲਾਫ, ਜਿਹਦੇ ਵਿੱਚ ਲਾਅ ਐਂਡ ਆਰਡਰ ਨੂੰ ਛਿੱਕੇ ਤੇ ਟੰਗਿਆ ਗਿਆ, ਜਿਹਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ, ਜਿਹਦੇ ਵਿੱਚ ਨਸ਼ਾ ਪ੍ਰਫੁੱਲਤ ਹੋ ਰਿਹਾ, ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਉਣ ਵਾਸਤੇ ਅੱਜ ਵੱਡੀ ਗਿਣਤੀ 'ਚ ਆਏ। ਅੱਜ ਤੱਕ ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਆ। ਬਹੁਤ ਟੀਮਾਂ ਵੱਖਰੀਆਂ ਹੋਈਆਂ, ਬਹੁਤ ਟੀਮਾਂ ਇਕੱਠੀਆਂ ਹੋਈਆਂ, ਪਰ ਮੈਂ ਸਮਝਣਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਔਰ 2027 ਦਾ ਮਿਸ਼ਨ ਲੈ ਕੇ ਚੱਲੇ ਆ। ਤੁਸੀਂ ਆ ਵੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ 65,000 ਏਕੜ ਜ਼ਮੀਨ ਜਿਹੜੀ ਸਾਡੇ ਪੰਜਾਬ ਦੀ ਸੋਨੇ ਵਰਗੀ, ਜੋ ਕੇਜਰੀਵਾਲ ਤੇ ਉਹਦੀ ਟੀਮ ਹੜੱਪਣਾ ਚਾਹੁੰਦੀ, ਗੋਡਿਆਂ ਭਾਰ ਸਰਕਾਰ ਨੂੰ ਕੀਤਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੋਕਾਂ ਨੇ ਕੀਤਾ। ਗਿਆਨੀ ਜੀ ਨੂੰ ਮੈਂ ਕਹੂੰਗਾ ਵੀ ਐਵੇਂ ਘਰ ਨਾ ਪਾੜੋ, ਕਿਸੇ ਏਜੰਸੀ ਦੇ ਮਗਰ ਨਾ ਲੱਗੋ। ਤੁਸੀਂ ਕਹਿੰਦੇ ਹੋ ਪੰਥ ਦੀ ਸੇਵਾ ਕਰਨੀ ਆ, ਨਿਸ਼ਕਾਮ ਸੇਵਾ ਕਰਨੀ ਆ। ਆਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਆ। ਆਹ ਖੂਨ ਪਸੀਨੇ ਨਾਲ ਇਹਨਾਂ ਦੀ ਸਿੰਜੀ ਹੋਈ ਪਾਰਟੀ ਆ। ਅੱਜ ਉੱਠ ਕੇ ਕੋਈ ਲੀਡਰ ਬਣੇ, ਮੈਂ ਸਮਝਣਾ ਇਹ ਗੱਲ ਅਸੀਂ ਸਾਡੇ ਵਰਕਰ ਤੇ ਸਾਡੇ ਲੀਡਰ ਬਰਦਾਸ਼ਤ ਨਹੀਂ ਕਰਨਗੇ।